ਅੱਜ ਆਪਾਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਸ਼ਲੋਕ ਜਿਹੜਾ ਹੈ ਉਹ ਸਾਂਝਾ ਕਰਨਾ। ਇਸ ਸ਼ਲੋਕ ਦੇ ਅੰਦਰ ਵੀ ਥੋੜਾ ਜਿਹਾ ਸਮਝਿਓ। ਇਸ ਸ਼ਲੋਕ ਦੇ ਵਿੱਚ ਵੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਕੁਦਰਤ ਦੀ ਵਡਿਆਈ ਕੀਤੀ ਹੈ ਜੀ। ਜਿਵੇਂ ਪਿਛਲੇ ਪਿਛਲੇ ਸ਼ਲੋਕ ਦੇ ਅੰਦਰ ਗੁਰੂ ਸਾਹਿਬ ਜੀ ਨੇ ਇੱਕ ਸ਼ਬਦ ਬਹੁਤ ਵਰਤਿਆ ਸੀ, ਵਿਸਮਾਦ। ਹੁਣ ਇਸ ਸ਼ਲੋਕ ਦੇ ਅੰਦਰ ਸਾਹਿਬ ਜੀ ਨੇ ਕੁਦਰਤ ਦੇ ਸ਼ਬਦ ਦੀ ਵਰਤੋਂ ਬਹੁਤ ਕੀਤੀ ਹੈ। ਤੇ ਤੁਸੀਂ ਇਸ ਸ਼ਬਦ ਦੇ ਜਦੋਂ ਦਰਸ਼ਨ ਕਰੋਗੇ ਜੀ, ਤੇ ਕੁਦਰਤ ਜਿਹੜਾ ਸ਼ਬਦ ਉਹਦੇ ਹਰ ਤੱਤੇ ਨੂੰ ਸਿਹਾਰੀ ਹੈ ਜੀ, ਹਰ ਤੱਤੇ ਨੂੰ ਤੁਹਾਨੂੰ ਸਿਹਾਰੀ ਮਿਲੇਗੀ। ਉਹਦਾ ਕਾਰਨ ਹੈ ਵੀ ਕੁਦਰਤ ਦੇ ਵਿੱਚ ਗੁਰੂ ਸਾਹਿਬ ਜੀ ਮਹਾਰਾਜ ਜੀ ਆਖਦੇ ਨੇ ਵੀ ਕੁਦਰਤ ਦੇ ਵਿੱਚ ਮੈਂ ਜੋ ਕੁਝ ਵੀ ਦੇਖ ਰਿਹਾ, ਇਹ ਤੇਰੇ ਰੰਗ ਤਮਾਸ਼ੇ ਬਣਾਏ ਹੋਏ ਨੇ, ਇਹ ਤੇਰੇ ਕੌਤਕ ਨੇ, ਇਹ ਤੇਰੇ ਹੈਰਾਨ ਕਰਨ ਵਾਲੇ ਕੌਤਕ ਨੇ, ਅਚਰਜ ਨੇ। ਇਸ ਲਈ ਹਰ ਤੱਤੇ ਨੂੰ ਸਿਹਾਰੀ ਮਿਲੇਗੀ। ਹੁਣ ਗੁਰੂ ਸਾਹਿਬ ਜੀ ਮਹਾਰਾਜ ਜੀ ਆਖਦੇ ਨੇ ਵੀ ਕੁਦਰਤ ਦਿਸੈ, ਮੈਂ ਕੁਦਰਤ ਵਿੱਚ ਜੋ ਕੁਝ ਦੇਖ ਰਿਹਾ ਹਾਂ ਤੇਰਾ ਹੀ ਬਣਾਇਆ ਹੋਇਆ, ਪਰਮਾਤਮਾ ਦਾ ਬਣਾਇਆ ਹੋਇਆ ਜੀ। ਅਸੀਂ ਆਪਣੀ ਅੱਖ ਨਾਲ ਜੋ ਕੁਝ ਵੀ ਦੇਖਦੇ ਹਾਂ, ਇਹ ਸਾਰੀ ਕੁਦਰਤ ਹੀ ਹੈ। ਸਾਹਿਬ ਜੀ ਕਹਿੰਦੇ ਕੁਦਰਤ ਦਿਸੈ, ਮੈਂ ਕੋ ਜੋ ਕੁਝ ਵੀ ਕੁਦਰਤ ਵਿੱਚ ਦੇਖ ਰਿਹਾ ਹਾਂ, ਕੁਦਰਤ ਸੁਣੀਐ, ਤੇ ਜੋ ਕੁਝ ਮੈਂ ਕੁਦਰਤ ਵਿੱਚੋਂ ਸੁਣ ਰਿਹਾ ਹਾਂ, ਇਹ ਤੇਰੀ ਸਾਰੀ ਕਲਾ ਹੈ, ਤੇਰੀ ਖੇਡਾਂ ਹੈ ਸਾਰੀਆਂ। ਉਸ ਪਰਮਾਤਮਾ ਨੂੰ ਆਖਿਆ ਗਿਆ। ਕੁਦਰਤ ਭਉ ਸੁਖ ਸਾਰ, ਭਉ ਦਾ ਮਤਲਬ ਹੈ ਡਰ, ਸੁਖ ਸਾਰ ਦਾ ਭਾਵ ਸੁੱਖਾਂ ਦਾ ਮੂਲ। ਜਿਹੜਾ ਪਰਮਾਤਮਾ ਦਾ ਡਰ ਹੈ ਨਾ, ਉਹ ਸੁੱਖ ਹੈ ਜੀ। ਪਰਮਾਤਮਾ ਦਾ ਜਿਹੜਾ ਡਰ ਹੈ ਨਾ, ਉਹਦੇ ਡਰ ਦੇ ਵਿੱਚੋਂ ਚਿੰਤਾ ਨਹੀਂ ਮਿਲਦੀ, ਉਹਦੇ ਡਰ ਦੇ ਵਿੱਚੋਂ ਪਰੇਸ਼ਾਨੀ ਨਹੀਂ ਮਿਲਦੀ, ਉਹਦੇ ਡਰ ਦੇ ਵਿੱਚੋਂ ਸੁੱਖ ਮਿਲਦਾ ਹੈ, ਆਨੰਦ ਮਿਲਦਾ ਹੈ। ਜੇ ਮਨੁੱਖ ਪਰਮਾਤਮਾ ਦਾ ਡਰ ਰੱਖ ਲਵੇ, ਭੈ ਰੱਖ ਲਵੇ ਤਾਂ, ਜਿਵੇਂ ਮੈਂ ਇੱਕ ਦੋ ਉਦਾਹਰਨਾਂ ਦੇ ਦੇਣਾ ਆਪ ਜੀ ਨੂੰ, ਗੱਲ ਪਕੜ ਚ ਆ ਜਾਏਗੀ, ਸਮਝ ਆ ਜਾਏਗੀ। ਜਿਹੜਾ ਡਰ ਹੈ ਨਾ, ਡਰ ਮਨੁੱਖ ਨੂੰ ਇੱਕ ਤਾਂ ਮਾੜੇ ਕਰਮਾਂ ਤੋਂ ਦੂਰ ਕਰਦਾ ਹੈ ਜੀ, ਮਾੜੇ ਰਸਤੇ ਤੋਂ ਬਚਾਉਂਦਾ ਹੈ। ਇੱਕ ਡਰ ਮਨੁੱਖ ਦੇ ਜੀਵਨ 'ਚ ਮਰਿਆਦਾ ਬਣਾ ਕੇ ਰੱਖਦਾ ਹੈ। ਹੁਣ ਸਾਨੂੰ ਕਾਨੂੰਨ ਦਾ ਡਰ ਹੈ ਜੀ, ਕਾਨੂੰਨ ਦਾ, ਇਸ ਦੇਸ਼ ਦਾ ਜੋ ਵੀ ਕਾਨੂੰਨ ਬਣਿਆ ਨਾ, ਉਹਦਾ ਸਾਨੂੰ ਡਰ ਹੈ, ਭੈ ਵੀ ਅਸੀਂ ਠੱਗੀ ਕੀਤੀ, ਚੋਰੀ ਕੀਤੀ, ਮਾੜਾ ਕਰਮ ਕੀਤਾ, ਕਿਸੇ ਪ੍ਰਕਾਰ ਦਾ ਵੀ ਕੋਈ ਪਰ ਕਰਮ ਕੀਤਾ ਤੇ ਉਹਦੀ ਸਾਨੂੰ ਸਜ਼ਾ ਮਿਲੇਗੀ। ਇਸ ਗੱਲ ਦਾ ਸਾਨੂੰ ਭੈ ਹੈ, ਡਰ ਹੈ, ਜਿਹਦੇ ਕਰਕੇ ਮਨੁੱਖ ਇੱਕ ਮਰਿਆਦਾ 'ਚ ਚੱਲ ਰਿਹਾ ਹੈ। ਹੁਣ ਉਹ ਭੈ ਮਾੜਾ ਨਹੀਂ ਹੈ, ਉਹ ਭੈ ਸਾਨੂੰ ਮਾੜੇ ਕਰਮ ਤੋਂ ਵਰਜਿਤ ਹੈ, ਰੋਕਦਾ ਹੈ। ਉਹ ਡਰ ਮਾੜਾ ਨਹੀਂ ਹੈ, ਕਿਉਂਕਿ ਡਰ ਜਿਹੜਾ ਹੈ ਉਹ ਮਨੁੱਖ ਨੂੰ ਮਾੜੇ ਕਰਮ ਤੋਂ ਰੋਕਦਾ ਹੈ ਤੇ ਮਨੁੱਖ ਦੇ ਜੀਵਨ ਦੀ ਇੱਕ ਮਰਿਆਦਾ ਬਣਾ ਦਿੰਦਾ ਹੈ, ਜਿਹਦੇ ਕਰਕੇ ਉਹ ਚੰਗਿਆਈ ਵਾਲੇ ਪਾਸੇ, ਚੰਗੇ ਵਾਲੇ ਰਸਤੇ ਪਾਸੇ ਚੱਲਦਾ ਉਹ। ਹੁਣ ਜਿਵੇਂ ਘਰ ਦੇ ਵਿੱਚ ਬਜ਼ੁਰਗ ਦੀ, ਵਡੇਰੇ ਦੀ ਡਰ ਹੋਵੇ, ਭੈ ਹੋਵੇ, ਤੇ ਉਹ ਘਰ ਜਿਹੜਾ ਹੈ ਇੱਕ ਮਰਿਆਦਾ 'ਚ ਚੱਲਦਾ ਹੈ। ਕੋਈ ਕਲੇਸ਼ ਨਹੀਂ, ਕੋਈ ਝਗੜਾ ਨਹੀਂ ਆਪਸ ਵਿੱਚ, ਕੋਈ ਬੁਰਿਆਈ ਨਹੀਂ, ਕੋਈ ਮੰਦਾ ਨਹੀਂ। ਜੇ ਇੱਕ ਡਰ ਹੈ ਬਜ਼ੁਰਗ ਦਾ ਤੇ ਉਹ ਇੱਕ ਘਰ ਜਿਹੜਾ ਬੜੇ ਮਰਿਆਦਾ 'ਚ ਚੱਲੇਗਾ, ਬੜੇ ਸੋਹਣੇ ਤਰੀਕੇ ਨਾਲ ਚੱਲੇਗਾ। ਜੇ ਬਜ਼ੁਰਗਾਂ ਦਾ ਭੈ ਹੈ, ਡਰ ਹੈ। ਡਰ ਹੀ ਹੈ ਜਿਹੜਾ ਸਾਨੂੰ, ਹੁਣ ਅਸੀਂ ਪਰਿਵਾਰ 'ਚ ਵਿਚਰਦੇ ਹੋਏ ਆਖਦੇ ਨੇ ਜੀ ਮਾੜਾ ਕਰਮ ਨਹੀਂ ਕਰਨਾ, ਪਿਓ ਕੀ ਆਖੇਗਾ, ਪਿਤਾ ਕੀ ਆਖੇਗਾ। ਉਹ ਇੱਕ ਡਰ ਹੈ, ਭੈ, ਜੋ ਮਨੁੱਖ ਨੂੰ ਇੱਕ ਮਰਿਆਦਾ 'ਚ ਰੱਖਦਾ। ਇਹ ਕਿ ਇਹ ਆਖ ਲਓ ਤੁਸੀਂ ਵੀ ਮਾੜੇ ਪਾਸੇ ਜਾਣ ਤੋਂ ਰੋਕ ਦਿੰਦਾ ਹੈ ਜਾਂ ਮਾੜਾ ਕਰਮ ਕਰਨ ਤੋਂ ਰੋਕ ਦਿੰਦਾ ਹੈ। ਚਲੋ ਅੱਜ ਉਹ ਸਮਾਂ ਨਹੀਂ ਰਿਹਾ, ਮਾਫ ਕਰਿਓ ਮੈਂ ਸ਼ਬਦ ਵਰਤ ਰਿਹਾ ਹਾਂ, ਬਜ਼ੁਰਗਾਂ ਦਾ ਭੈ ਬਹੁਤ ਘੱਟ ਹੈ। ਮੈਂ ਐਸੇ ਵੀ ਪਰਿਵਾਰ ਦੇਖੇ ਨੇ, ਮੈਂ ਵਿੱਚੋਂ ਨਿਕਲ ਕੇ ਬੇਨਤੀ ਕਰ ਰਿਹਾ ਆਪ ਜੀ ਨਾਲ, ਦੁਖਾਈ ਦੁਖਦਾਇਕ ਹੈ ਜੀ ਇਹ ਗੱਲ ਬੜੀ ਵੱਡੀ ਵੀ ਬਜ਼ੁਰਗਾਂ ਦਾ ਉਹ ਸਤਿਕਾਰ ਵੀ ਨਹੀਂ ਰਿਹਾ ਤੇ ਉਹ ਡਰ ਵੀ ਨਹੀਂ ਰਿਹਾ। ਮੈਂ ਹੁਣ ਐਸੇ ਵੀ ਪਰਿਵਾਰ ਦੇਖੇ ਨੇ ਜਿਹੜੇ ਬਜ਼ੁਰਗਾਂ ਨਾਲ ਬੋਲ ਵੀ ਲੈਂਦੇ ਨੇ, ਬਜ਼ੁਰਗਾਂ ਨੂੰ ਮੰਦਾ ਵੀ ਆਖ ਦਿੰਦੇ ਨੇ, ਘਰ 'ਚ ਬੈਠੇ ਹੋਏ ਵਡੇਰੇ ਨੂੰ ਇੱਥੋਂ ਤੱਕ ਝਿੜਕ ਵੀ ਦਿੰਦੇ ਨੇ, ਹੱਥਾਪਾਈ ਵੀ ਕਰ ਲੈਂਦੇ ਜੀ, ਕਈ ਤਾਂ ਬੋਲ ਵੀ ਪੈਂਦੇ ਨੇ, ਮੰਦਾ ਵੀ ਆਖ ਦਿੰਦੇ ਨੇ। ਅਸਲ ਵਿੱਚ ਨਾ ਮਨੁੱਖ ਦਾ ਇੱਕ ਸੁਭਾਅ ਹੈ ਜੀ, ਮਨੁੱਖ ਦਾ ਇੱਕ ਸੁਭਾਅ ਹੈ। ਜਦੋਂ ਮਨੁੱਖ ਕੋਲ ਕੋਈ ਚੀਜ਼ ਹੋਵੇਗੀ ਉਹਦੀ ਕਦਰ ਨਹੀਂ ਪਾਏਗਾ ਉਹ। ਜਦੋਂ ਉਹ ਚੀਜ਼ ਵਿਛੋੜਾ ਦੇ ਦੇਵੇ ਨਾ, ਫਿਰ ਉਹ ਬੜੀ ਘਾਟ ਮਹਿਸੂਸ ਕਰਦਾ ਹੈ, ਫਿਰ ਉਹ ਮਹਿਸੂਸ ਕਰਦਾ ਉਸ ਚੀਜ਼। ਜੇ ਕੋਲ ਪਈ ਹੈ ਚੀਜ਼ ਤਾਂ ਉਹਦੀ ਕਦਰ ਨਹੀਂ ਪਾਉਂਦਾ। ਉਹ ਮੈਂ ਇੱਕ ਵੀਡੀਓ ਦੇਖ ਰਿਹਾ ਸਾਂ, ਚਲੋ ਮੈਂ ਆਪ ਜੀ ਨਾਲ ਸਾਂਝੀ ਕਰ ਰਿਹਾ ਹਾਂ। ਉਹ ਕਹਿੰਦਾ ਜੀ ਮੈਂ ਆਪਣੀ ਮਾਂ ਨੂੰ ਆਪਣੇ ਘਰ 'ਚ ਰਹਿ ਕੇ ਤੇਰਾਂ ਸਾਲ ਨਹੀਂ ਬੁਲਾਇਆ, ਉਹ ਮੇਰੇ ਕੋਲ ਹੀ ਰਹਿੰਦੀ, ਪਰ ਕਹਿੰਦਾ ਮੈਂ ਉਹਨੂੰ ਬੁਲਾਇਆ ਨਹੀਂ।
ਮੇਰੀ ਮਾਂ ਹੱਥ ਜੋੜ ਕੇ ਆਖਦੀ ਸੀ ਵੀ ਪੁੱਤਰ ਤੂੰ ਬੁਲਾ ਤਾਂ ਸਹੀ, ਕਹਿੰਦੇ ਮੈਂ ਆਪਣੀ ਆਕੜ ਵਿੱਚ ਹੀ ਰਿਹਾ। ਕਹਿੰਦੇ ਪਰ ਜਦੋਂ ਚੜ੍ਹਾਈ ਕਰ ਗਈ ਨਾ, ਸੰਸਾਰ ਤੋਂ ਚਲੀ ਗਈ, ਕਹਿੰਦੇ ਪਤਾ ਨਹੀਂ ਕੀ ਹੋਇਆ, ਮੈਨੂੰ ਘਾਟ ਬੜੀ ਮਹਿਸੂਸ ਹੋਣ ਲੱਗ ਗਈ ਹੁੰਦੀ। ਚਲੋ ਮਾਂ ਪਿਓ ਦੀ ਤਾਂ ਘਾਟ ਜੀ ਸਾਰੀ ਉਮਰ ਮਹਿਸੂਸ ਹੁੰਦੀ ਹੈ ਮਨੁੱਖ ਨੂੰ, ਇਹ ਘਾਟ ਕਦੇ ਪੂਰੀ ਹੋਣ ਵਾਲੀ ਨਹੀਂ ਹੈ, ਇਹ ਘਾਟ ਤਾਂ ਸਾਰੀ ਉਮਰ ਮਹਿਸੂਸ ਹੋਵੇਗੀ। ਮੈਂ ਜਿਹੜੀ ਬੇਨਤੀ ਕਰ ਰਿਹਾ ਵੀ ਜਿਹੜੀ ਚੀਜ਼ ਕੋਲ ਪਈ ਹੈ ਉਹਦੀ ਕਦਰ ਨਹੀਂ ਕਰਦਾ ਮਨੁੱਖ। ਕਹਿੰਦੇ ਜਦੋਂ ਚੜ੍ਹਾਈ ਕਰ ਗਈ, ਮੈਂ ਘਰ ਤੋਂ ਲੈ ਕੇ ਸ਼ਮਸ਼ਾਨ ਭੂਮੀ ਤੱਕ ਰੋਂਦਾ ਗਿਆ। ਵੈਸੇ ਮੇਰੇ ਕੋਲ ਸੀ, ਮੈਂ ਕਦੇ ਬੁਲਾਇਆ ਨਹੀਂ ਉਹਨੂੰ, ਮੇਰੇ ਕੋਲ ਬੈਠੀ ਰਹਿੰਦੀ, ਮੇਰੀ ਮਾਂ ਮਿੰਨਤ ਵੀ ਕਰ ਲੈਂਦੀ ਵੀ ਪੁੱਤ ਬੁਲਾ ਤਾਂ ਸਹੀ, ਕੀ ਹੋਇਆ। ਹੁਣ ਇਹ ਸ਼ਬਦ ਆਖਣਾ ਤਾਂ ਸੁੱਖ ਹੈ ਨਾ ਵੀ ਤੇਰਾਂ ਸਾਲ ਮੈਂ ਬੁਲਾਇਆ ਨਹੀਂ। ਪਰ ਕਹਿੰਦੇ ਜਦੋਂ ਸੰਸਾਰ ਤੋਂ ਚਲੀ ਗਈ, ਮੇਰੇ ਮਨ ਦੇ ਅੰਦਰ ਹੀ ਆਪਣੇ ਆਪ ਉਹਦੀ ਘਾਟ ਮਹਿਸੂਸ ਹੋਣ ਲੱਗ ਗਈ ਵੀ ਕਿਉਂ ਗਈ। ਕਹਿੰਦੇ ਫਿਰ ਰੋਣਾ ਵੀ ਸ਼ੁਰੂ ਹੋਇਆ ਕਿਉਂਕਿ ਘਾਟ ਮਹਿਸੂਸ ਹੁੰਦੀ। ਹਾਂ, ਜਦੋਂ ਇਹ ਸੁਭਾਅ ਬਣ ਗਿਆ ਵੀ ਜਦੋਂ ਕੋਲ ਹੈ ਕਦਰ ਨਹੀਂ ਪਾਈ। ਜੀ ਸਾਹਿਬ ਜੀ ਕਹਿੰਦੇ ਵੀ ਕਰਨੋ ਹੁਤੋ ਸੋ ਨਾ ਕੀਓ ਪਰਿਓ ਲੋਭ ਕੈ ਫੰਦ, ਨਾਨਕ ਸਮਿਓ ਰਮ ਗਿਓ ਅਬ ਕਿਉ ਰੋਵਤ ਅੰਧ। ਕਹਿੰਦੇ ਹੁਣ ਤਾਂ ਸਮਾਂ ਲੰਘ ਗਿਆ ਭਾਈ, ਜਦੋਂ ਮਾਂ ਪਿਓ ਕੋਲ ਬੈਠੇ ਸੀ ਤੂੰ ਪੁੱਛਿਆ ਨਹੀਂ, ਉਦੋਂ ਚੰਗੇ ਨਹੀਂ ਲੱਗਦੇ ਸਨ, ਉਦੋਂ ਪਿਓ ਦੀ ਖੰਘ ਵੀ ਚੰਗੀ ਨਹੀਂ ਲੱਗਦੀ, ਪਰੇਸ਼ਾਨ ਕਰਦੀ ਹੈ। ਉਦੋਂ ਮੰਜੇ ਤੇ ਬੈਠਾ ਪਿਓ ਵੀ ਨਹੀਂ ਚੰਗਾ ਲੱਗਦਾ ਵੀ ਹੁਣ ਇਹਨੇ ਸਾਨੂੰ ਦੁਖੀ ਕੀਤਾ ਹੋਇਆ। ਉਦੋਂ ਕਦਰ ਨਹੀਂ ਪਾਉਂਦਾ ਮਨੁੱਖ। ਤੇ ਸਾਹਿਬ ਜੀ ਕਹਿੰਦੇ ਨਾਨਕ ਸਮਿਓ ਰਮ ਗਿਓ, ਹੁਣ ਤਾਂ ਸਮਾਂ ਲੰਘ ਗਿਆ ਭਾਈ, ਅਬ ਕਿਉ ਰੋਵਤ ਅੰਧ, ਹੁਣ ਕਿਉਂ ਰੋਨੇ ਤੂੰ? ਹੁਣ ਜਿੰਨਾ ਮਰਜ਼ੀ ਰੋ ਲੈ, ਹੁਣ ਤਾਂ ਕੋਈ ਫਾਇਦਾ ਨਹੀਂ ਹੋਣਾ ਨਾ, ਹੁਣ ਤਾਂ ਕੋਈ ਲਾਭ ਨਹੀਂ ਹੋਣਾ। ਮੈਂ ਮੈਂ ਜਿਹੜੀ ਬੇਨਤੀ ਕਰੇ ਵੀ ਜ਼ਰੂਰੀ ਹੈ ਜੀ ਸਤਿਕਾਰ ਬਜ਼ੁਰਗਾਂ ਦਾ, ਮਾਂ ਪਿਓ ਦਾ ਤਾਂ ਬਹੁਤ ਜ਼ਰੂਰੀ ਹੈ, ਕਰਨਾ ਬਹੁਤ ਜ਼ਰੂਰੀ ਹੈ ਜੀ। ਅਸੀਂ ਸੰਸਾਰ ਦੀ ਆੜ ਚ ਆ ਕੇ ਜਾਂ ਸੰਸਾਰ ਦੀ, ਮਾਫ ਕਰੋ ਮੈਂ ਸ਼ਬਦ ਵਰਤ ਰਿਹਾ, ਕੁਝ ਸਮੇਂ ਦੀ ਸ਼ੌਕੀਨੀਆਂ ਪਿੱਛੇ ਅਸੀਂ ਸਤਿਕਾਰ ਭੁੱਲ ਜਾਂਦੇ ਹਾਂ। ਇਹਦਾ ਪਛਤਾਵਾ ਹੈ, ਇਹਦਾ ਰਿਜ਼ਲਟ ਹੋਰ ਕੋਈ ਨਹੀਂ ਹੈ। ਜੋ ਅਸੀਂ ਸਤਿਕਾਰ ਕਰਨਾ ਭੁੱਲ ਗਏ ਨਾ, ਇਹਦਾ ਸਿਰਫ ਪਛਤਾਵਾ ਹੈ, ਇਸ ਤੋਂ ਇਲਾਵਾ ਕੁਝ ਨਹੀਂ। ਤੇ ਇਹ ਘਾਟ ਫਿਰ ਮਹਿਸੂਸ ਜ਼ਰੂਰ ਹੁੰਦੀ ਹੈ, ਚਾਹੇ ਮਨੁੱਖ ਰਹਿੰਦਿਆਂ ਹੋਇਆ ਜਿੰਨਾ ਮਰਜ਼ੀ ਪੱਥਰ ਦਿਲ ਹੋ ਜਾਏ, ਜਦੋਂ ਇਹ ਕੀਮਤੀ ਚੀਜ਼ਾਂ ਚਲੀ ਜਾਂਦੀਆਂ ਜੀ ਫਿਰ ਘਾਟ ਬਹੁਤ ਮਹਿਸੂਸ ਹੁੰਦੀ ਹੈ, ਫਿਰ ਇਹ ਘਾਟ ਪੂਰੀ ਹੋਣ ਵਾਲੀ ਵੀ ਨਹੀਂ ਹੈ।
ਇਸ ਮੈਂ ਜਿਹੜੀ ਬੇਨਤੀ ਕਰ ਰਿਹਾ ਵੀ ਘਰ ਦੇ ਵਿੱਚ ਭੈ ਹੋਵੇ ਨਾ ਬਜ਼ੁਰਗ ਦਾ, ਆਪਾਂ ਡਰ ਦੀ ਗੱਲ ਕਰ ਰਹੇ ਹਾਂ ਜੀ। ਜੇ ਹੁਣ ਧਰਮ ਵਾਲੇ ਪਾਸੇ ਦੀ ਗੱਲ ਕਰੀਏ ਨਾ, ਸਾਹਿਬ ਕਹਿੰਦੇ ਹੁਣ ਤਾਂ ਸਮਾਂ ਤੇਰੇ ਕੋਲ, ਤੂੰ ਗੁਰੂ ਘਰ ਆ ਸਕਦਾ, ਨਾਮ ਜਪ ਸਕਦਾ, ਬੰਦਗੀ ਕਰ ਸਕਦਾ ਹੈ, ਬਾਣੀ ਪੜ੍ਹ ਸਕਦਾ ਹੈ। ਪਰ ਜਦੋਂ ਇਹ ਸਮਾਂ ਆ ਗਿਆ ਵੀ ਨੈਨੋ ਨੀਰ ਬਹਿ ਤਨ ਕੀਨਾ ਭਏ ਕੇਸ ਦੁੱਧ ਬਾਨੀ, ਰੂਦਾ ਕੰਠ ਸ਼ਬਦ ਨਹੀਂ ਉਚਰੈ ਅਬ ਕਿਆ ਕਰੈ ਪਰਾਨੀ, ਫਿਰ ਪਛਤਾਵਾ ਹੋਵੇਗਾ। ਫਿਰ ਤੂੰ ਆਖੇਂਗਾ ਵੀ ਮੈਂ ਜਪ ਲੈਂਦਾ। ਫਿਰ ਸਾਹਿਬ ਜੀ ਆਖਦੇ ਆ ਨਾ ਵੀ ਨਾਨਕ ਸਮੇਂ ਰਮ ਗਿਆ, ਹੁਣ ਤਾਂ ਲੰਘ ਗਿਆ ਵੀ ਸਮਾਂ। ਉਦੋਂ ਕਿੰਨੀ ਕੁ ਦੂਰ ਸੀ ਜੀ ਗੁਰੂ ਘਰ, ਉਦੋਂ ਕਿੰਨਾ ਕੁ ਸਮਾਂ ਲੱਗਦਾ ਸੀ ਜਪਜੀ ਸਾਹਿਬ ਪੜ੍ਹਨ ਲਈ, ਉਦੋਂ ਕਿੰਨਾ ਕੁ ਸਮਾਂ ਲੱਗਦਾ ਸੀ ਨਾਮ ਜਪਣ ਲਈ, ਕਿ ਕੋਈ ਬਹੁਤਾ ਜ਼ੋਰ ਤਾਂ ਨਹੀਂ ਲੱਗਦਾ ਸੀ, ਉਦੋਂ ਜਪਿਆ ਨਹੀਂ। ਤੇ ਜਦੋਂ ਅਕਲ ਆਈ, ਸੋਝੀ ਆਈ, ਉਦੋਂ ਸਮਾਂ ਲੰਘ ਗਿਆ, ਉਦੋਂ ਵਕਤ ਲੰਘ ਗਿਆ, ਫਿਰ ਪਛਤਾਵਾ ਆਇਆ। ਫਿਰ ਪਛਤਾਵੇ ਦਾ ਤਾਂ ਇਲਾਜ ਕਿੱਥੇ ਵੀ ਨਹੀਂ ਹੈ ਜੀ, ਕਿੱਥੇ ਨਹੀਂ ਮਿਲਣਾ ਤੁਹਾਨੂੰ ਪਛਤਾਵੇ ਦਾ ਇਲਾਜ। ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛਤਾਈਐ, ਉਹ ਕੰਮ ਨਾ ਕਰੀਏ ਜਿੰਦਾ ਪਛਤਾਵਾ ਮਿਲਦਾ ਹੈ, ਸਿਰਫ ਪਛਤਾਵਾ ਮਿਲਦਾ ਹੈ। ਇਸ ਲਈ ਮੈਂ ਜਿਹੜੀ ਬੇਨਤੀ ਕਰ ਰਿਹਾ ਆਪ ਜੀ ਨੂੰ, ਜਿਹੜੀ ਆਪਾਂ ਭੈ ਦੀ ਗੱਲ ਕਰ ਰਹੇ ਸੀ, ਡਰ ਦੀ ਗੱਲ ਕਰ ਰਹੇ ਸੀ, ਵੀ ਘਰ ਦੇ ਵਿੱਚ ਬਜ਼ੁਰਗ ਦਾ ਭੈ ਹੋਵੇ ਨਾ, ਡਰ ਹੋਵੇ, ਤੇ ਉਹ ਫਿਰ ਡਰ ਕੀ ਕਰਦਾ, ਪਰਿਵਾਰ ਨੂੰ ਇੱਕ ਮਰਿਆਦਾ 'ਚ ਬੰਨ੍ਹ ਦਿੰਦਾ ਹੈ। ਫਿਰ ਉੱਥੇ ਕੋਈ ਝਗੜੇ ਕਲੇਸ਼ ਨਹੀਂ ਹੁੰਦੇ ਜੀ, ਫਿਰ ਉਹ ਸੁਖੀ ਪਰਿਵਾਰ ਹੋ ਕੇ ਜੀਵਨ ਨੂੰ ਬਸਰ ਕਰਦਾ ਹੈ। ਹੁਣ ਇੱਕ ਸੰਸਥਾ, ਸੰਸਥਾ ਦੇ ਵਿੱਚ ਹੈੱਡ ਦਾ ਡਰ ਹੈ, ਭੈ ਹੈ, ਤੇ ਸੰਸਥਾ ਵਧੀਆ ਚੱਲੇਗੀ, ਸੋਹਣੇ ਤਰੀਕੇ ਨਾਲ ਚੱਲੇਗੀ। ਹੁਣ ਜੇ ਸਾਨੂੰ ਪਰਮਾਤਮਾ ਦਾ ਡਰ ਹੈ ਤੇ ਅਸੀਂ ਇੱਕ ਮਰਿਆਦਾ 'ਚ ਚੱਲਾਂਗੇ। ਵੇਖੋ ਹੁਣ ਅਸੀਂ, ਮੈਂ ਫਿਰ ਇੱਕ ਬੇਨਤੀ ਕਰ ਦਿੰਦਾ ਆਪ ਜੀ ਨੂੰ, ਅਸੀਂ ਦਫ਼ਤਰਾਂ 'ਚ ਜਾਂਦੇ ਹਾਂ, ਬੈਂਕ 'ਚ ਜਾਂਦੇ ਹਾਂ, ਜਾਂ ਹੋਰ ਸਥਾਨਾਂ ਤੇ ਜਾਂਦੇ ਹਾਂ, ਤੇ ਉੱਥੇ ਇੱਕ ਗੱਲ ਲਿਖੀ ਹੁੰਦੀ ਵੀ ਤੁਸੀਂ ਸੀ ਸੀ ਟੀ ਵੀ ਦੇ ਨਿਗਰਾਨੀ ਵਿੱਚ ਹੋ, ਇਹ ਗੱਲ ਲਿਖੀ ਹੁੰਦੀ ਹੈ। ਸਾਨੂੰ ਪਤਾ ਵੀ ਨਹੀਂ ਹੁੰਦਾ ਜੀ ਕਿੱਥੇ ਲੱਗੇ ਆ ਸੀ ਸੀ ਟੀ ਵੀ, ਕਿੱਥੇ ਨਹੀਂ ਲੱਗੇ, ਪਰ ਅਸੀਂ ਉਹਨੂੰ ਪੜ੍ਹ ਕੇ ਚੇਤੰਨ ਹੋ ਗਏ ਜੀ, ਸਾਇਲੈਂਟ ਹੋ ਗਏ, ਵੀ ਅਸੀਂ ਚੇਤੰਨ ਹੋ ਗਏ ਵੀ ਹੁਣ ਮੈਂ ਮਾੜੀ ਹਰਕਤ ਨਹੀਂ ਕਰਨੀ, ਕੋਈ ਮਾੜਾ ਕੰਮ ਨਹੀਂ ਕਰਨਾ, ਕਿਉਂਕਿ ਮੈਨੂੰ ਕੈਮਰਾ ਦੇਖ ਰਿਹਾ, ਨੋਟ ਕਰ ਰਿਹਾ, ਮੇਰੀ ਰਿਕਾਰਡਿੰਗ ਕਰ ਰਿਹਾ। ਤੇ ਮਨੁੱਖ ਚੇਤੰਨ ਹੋ ਜਾਂਦਾ ਜੀ, ਸਾਵਧਾਨ ਹੋ ਜਾਂਦਾ ਪੂਰਾ ਉਹ, ਵੀ ਹੁਣ ਮੈਂ ਕੋਈ ਮਾੜਾ ਕਰਮ ਨਹੀਂ ਕਰਨਾ, ਕੋਈ ਮਾੜੀ ਹਰਕਤ ਨਹੀਂ ਕਰਨੀ, ਕੋਈ ਸ਼ਰਾਰਤ ਨਹੀਂ ਕਰਨੀ, ਕਿਉਂਕਿ ਮੈਂ ਸੀ ਸੀ ਟੀ ਵੀ ਦੇ ਨਿਗਰਾਨੀ ਵਿੱਚ ਹਾਂ।
ਹੁਣ ਜਿਸ ਦਿਨ ਮਨੁੱਖ, ਹੁਣ ਉਹ ਭੈ ਸੀ ਨਾ ਜੀ, ਚਾਹੇ ਉਹ ਕੈਮਰਾ ਸੀ, ਕੈਮਰੇ ਦੇ ਭੈ ਨੇ ਕੀ ਕੀਤਾ, ਡਰ ਨੇ ਕੀ ਕੀਤਾ, ਉਹਨੂੰ ਮਾੜੇ ਕਰਮ ਤੋਂ ਰੋਕ ਦਿੱਤਾ, ਮਾੜੀ ਹਰਕਤ ਤੋਂ ਰੋਕ ਦਿੱਤਾ, ਮਾੜਾ ਕਰਮ ਕਰਨ ਤੋਂ ਰੋਕ ਦਿੱਤਾ ਉਹਨੇ। ਹੁਣ ਜੇ ਸਾਨੂੰ ਅਸੀਂ ਇਹ ਮਹਿਸੂਸ ਕਰ ਲਿਆ ਵੀ ਅਸੀਂ ਰੱਬ ਦੀ ਨਿਗਰਾਨੀ ਵਿੱਚ ਆ, ਮਨੁੱਖ ਕਿਸੇ ਦਾ ਹੱਕ ਖਾਣ ਲੱਗਿਆ ਸੋਚੇਗਾ ਨਹੀਂ ਜੀ ਮੈਂ ਤਾਂ ਰੱਬ ਦੀ ਨਿਗਰਾਨੀ 'ਚ ਆ, ਉਹ ਮੈਨੂੰ ਦੇਖ ਰਿਹਾ। ਮਨੁੱਖ ਕਿਸੇ ਦੀ ਬੁਰਿਆਈ ਕਰਨ ਲੱਗਿਆ ਆਖੇਗਾ ਨਹੀਂ ਜੀ ਮੈਂ ਤਾਂ ਨਿਗਰਾਨੀ 'ਚ ਆ। ਸੱਚ ਤਿੰਨ ਹੋ ਜਾਏਗਾ, ਮੈਂ ਰੱਬ ਦੀ ਨਿਗਰਾਨੀ ਵਿੱਚ ਆ, ਮੈਨੂੰ ਸੁਣ ਵੀ ਰਿਹਾ ਤੇ ਦੇਖ ਵੀ ਰਿਹਾ ਉਹ। ਕਿਸੇ ਨੂੰ ਮਾਰਨ ਲੱਗਿਆ, ਕਿਸੇ ਨੂੰ ਝੂਠ ਬੋਲਣ ਲੱਗਿਆ, ਕਿਸੇ ਨਾਲ ਧੋਖਾ ਫਰੇਬ ਕਪਟ ਕਰਨ ਲੱਗਿਆ, ਮਨੁੱਖ ਫਿਰ ਮਹਿਸੂਸ ਕਰੇਗਾ ਜੀ ਮੈਂ ਤਾਂ ਰੱਬ ਦੇ ਨਿਗਰਾਨੀ 'ਚ, ਉਹ ਮੈਨੂੰ ਦੇਖ ਰਿਹਾ। ਫਿਰ ਉਹਨਾਂ ਚੀਜ਼ਾਂ ਤੋਂ ਦੂਰ ਹੋਵੇਗਾ। ਤੇ ਰੱਬ ਦੇ ਭੈ ਨੇ ਕੀ ਕੀਤਾ? ਮਾੜੇ ਕਰਮ ਤੋਂ ਸਾਨੂੰ ਰੋਕ ਦਿੱਤਾ। ਤੇ ਜਦੋਂ ਮਾੜੇ ਕਰਮਾਂ ਤੋਂ ਰੁਕਾਂਗੇ ਫਿਰ ਦੁੱਖ ਹੈ ਹੀ ਨਹੀਂ, ਸੁੱਖ ਹੀ ਹੈ ਜੀ। ਫਿਰ ਫਿਰ ਜੀਵਨ ਚ ਆਨੰਦ ਹੀ ਹੈ ਜੀ। ਜੇ ਦੁੱਖ ਹੈ ਤਾਂ ਮਾੜੇ ਕਰਮਾਂ ਕਰਕੇ ਹੈ ਜੀ। ਭੈ ਕੀਆਂ ਦੇ ਸਲਾਈਆਂ ਨੈਣੀ ਭਾਵ ਕਾ ਕਰ ਸ਼ਿੰਗਾਰੋ। ਸਾਹਿਬ ਜੀ ਕਹਿੰਦੇ ਸ਼ਿੰਗਾਰ ਕਰ ਤੂੰ, ਬਹੁਤ ਸ਼ਿੰਗਾਰ ਕਰ, ਮਹਿੰਗਾ ਸ਼ਿੰਗਾਰ ਕਰ, ਪਰ ਆਪਣੇ ਅੱਖਾਂ ਦੇ ਵਿੱਚ ਰੱਬ ਦੇ ਭੈ ਦਾ ਸੁਰਮਾ ਜ਼ਰੂਰ ਪਾ, ਤਾਂ ਕਿ ਤੇਰੀ ਅੱਖਾਂ ਇਹ ਮਹਿਸੂਸ ਕਰਨ ਕਿ ਰੱਬ ਮੈਨੂੰ ਦੇਖ ਰਿਹਾ ਹੈ। ਭੈ ਕੀਆਂ ਦੇ ਸਲਾਈਆਂ, ਸਲਾਈਆਂ ਪਹਿਲਾਂ ਉਹ ਸਲਾਈ ਜੀ ਹੁੰਦੀ ਸੀ ਜੀ ਕੱਚ ਦੀ, ਉਹ ਜਦੋਂ ਸੁਰਮਾ ਪਾਈਦਾ ਸਲਾਈ ਨਾਲ ਪਾਈਦਾ ਹੁੰਦਾ ਸੀ। ਸਾਹਿਬ ਜੀ ਕਹਿੰਦੇ ਪਰਮਾਤਮਾ ਦੇ ਭੈ ਦਾ ਡਰ ਦਾ ਸੁਰਮਾ ਅੱਖਾਂ 'ਚ ਪਾ ਕੇ ਰੱਖ। ਸ਼ਿੰਗਾਰ ਤੇਰਾ ਲੱਖਾਂ ਕਰੋੜਾਂ ਦਾ ਵੀ ਹੋਵੇ, ਪਰ ਤੇਰੇ ਅੰਦਰ ਇੱਕ ਭੈ ਜ਼ਰੂਰ ਹੋਵੇ ਪਰਮਾਤਮਾ ਦਾ। ਤੇ ਇਹ ਭੈ ਪਵਿੱਤਰ ਭੈ ਹੈ ਜੀ, ਨਿਰਮਲ ਭੈ ਹੈ, ਜਿਹੜਾ ਸਾਨੂੰ ਮਾੜੇ ਕੰਮਾਂ ਤੋਂ ਰੋਕ ਦਿੰਦਾ ਹੈ, ਮਾੜੇ ਪਾਸੇ ਜਾਣ ਤੋਂ ਰੋਕ ਦਿੰਦਾ ਹੈ। ਇਸ ਲਈ ਸਾਹਿਬ ਜੀ ਨੇ ਸ਼ਬਦ ਬਖਸ਼ਿਸ਼ ਕੀਤਾ ਵੀ ਇਸ ਕੁਦਰਤ ਵਿੱਚ ਜਿਹੜਾ ਤੇਰਾ ਭੈ ਚੱਲ ਰਿਹਾ ਨਾ, ਡਰ, ਉਹ ਸੁੱਖ ਦਿੰਦਾ ਹੈ, ਉਹ ਸੁਖੀ ਕਰਦਾ ਮਨੁੱਖ ਨੂੰ। ਤੇ ਜ਼ਰੂਰੀ ਹੈ ਜੀ, ਜਿੰਨਾ ਗੁਰੂ ਦਾ ਭੈ ਰੱਖਾਂਗੇ, ਜਿੰਨਾ ਪਰਮਾਤਮਾ ਦਾ ਭੈ ਰੱਖਾਂਗੇ, ਮਾੜੇ ਕਰਮ ਤੋਂ ਵੀ ਦੂਰ ਹੋਵਾਂਗੇ ਤੇ ਸੰਸਾਰ ਵਿੱਚ ਸਤਿਕਾਰ ਵੀ ਵਧੇਗਾ ਜੀ ਮਨੁੱਖ ਦਾ, ਕਿਉਂਕਿ ਚੰਗੇ ਕਰਮ ਕਰਾਂਗੇ ਤੇ ਚੰਗੇ ਕਰਮਾਂ ਨਾਲ ਸਤਿਕਾਰ ਸਾਰੇ ਸੰਸਾਰ 'ਚ ਵੱਧ ਜਾਂਦਾ ਹੈ ਜੀ।
ਇਸ ਲਈ ਸਾਹਿਬ ਜੀ ਕਹਿੰਦੇ ਕੁਦਰਤ ਦੇ ਅੰਦਰ ਜਿਹੜਾ ਤੇਰਾ ਭੈ ਚੱਲ ਰਿਹਾ ਨਾ, ਉਹ ਸੁੱਖਾਂ ਦਾ ਮੂਲ ਹੈ, ਉਹੀਓ ਸੁੱਖ ਦੇ ਸਕਦਾ ਸਾਨੂੰ, ਉਹੀਓ ਸੁਖੀ ਕਰ ਸਕਦਾ ਹੈ। ਇਹ ਜ਼ਰੂਰੀ ਹੈ। ਕੁਦਰਤ ਦਿਸੈ, ਕੁਦਰਤ ਸੁਣੀਐ, ਕੁਦਰਤ ਭਉ ਸੁਖ ਸਾਰ, ਕੁਦਰਤ ਪਾਤਾਲੀ ਆਕਾਸ਼ੀ, ਕੁਦਰਤ ਸਰਬ ਆਕਾਰ। ਹੁਣ ਸਾਹਿਬ ਜੀ ਕਹਿੰਦੇ ਇਹ ਕੁਦਰਤ ਦੇ ਵਿੱਚ ਤੇਰੇ ਪਤਾਲ, ਇਹ ਆਕਾਸ਼, ਇਹ ਤੇਰੇ ਬਣਾਏ ਹੋਏ ਨੇ, ਜੋ ਮੈਂ ਦੇਖ ਰਿਹਾ ਹਾਂ ਇਹ ਵੀ ਕੁਦਰਤ ਦਾ ਹਿੱਸਾ ਹੈ ਜੀ ਹੁੰਦੇ। ਇਹ ਪਤਾਲ ਹੈ, ਆਕਾਸ਼ ਹੈ। ਸਰਬ ਆਕਾਰ ਦਾ ਭਾਵ ਕੀ ਹੈ? ਹੁਕਮੀ ਹੋਵਨ ਆਕਾਰ। ਵੀ ਇਹ ਜਿੰਨੇ ਵੀ ਆਕਾਰ ਅਸੀਂ ਦੇਖ ਰਹੇ, ਆਪਾਂ ਕੱਲ ਵੀ ਬੇਨਤੀ ਕੀਤੀ ਵੀ ਜਿੰਨੇ ਵੀ ਜੀ ਜੰਤ ਹੈ, ਪੰਛੀ ਹੈ, ਕਿਸੇ ਪ੍ਰਕਾਰ ਦੀ ਪ੍ਰਜਾਤੀ ਹੈ, ਉਹ ਸਾਰੇ ਪਰਮਾਤਮਾ ਨੇ ਹੀ ਸਾਜੀ ਹੋਈ ਹੈ। ਸਾਹਿਬ ਕਹਿੰਦੇ ਇਹ ਮੈਂ ਤੇਰੀ ਕੁਦਰਤ ਦੇ ਵਿੱਚ ਦੇਖ ਰਿਹਾ ਹਾਂ। ਕੁਦਰਤ ਪਾਤਾਲੀ ਆਕਾਸ਼ੀ, ਕੁਦਰਤ ਸਰਬ ਆਕਾਰ। ਇਹਨੂੰ ਨਾ ਅਸੀਂ ਕਈ ਵਾਰੀ ਸਿੱਧਾ ਹੀ ਬੋਲ ਦਿੰਦੇ ਹਾਂ, ਕੰਨੇ ਦਾ ਬਹੁਤਾ ਖਿਆਲ ਹੀ ਨਹੀਂ ਰੱਖਦੇ। ਹੁਣ ਅਸੀਂ ਕਈ ਵਾਰੀ ਕਹਿ ਦਿੰਦੇ ਹਾਂ ਪਾਤਾਲਾਂ ਪਾਤਾਲ ਹੈ, ਹਾਲਾਂਕਿ ਪਾਤਾਲਾਂ ਪਾਤਾਲ ਹੈ ਉਹ, ਅਸੀਂ ਸਿੱਧਾ ਬੋਲਦੇ ਹਾਂ ਪਾਤਾਲਾਂ ਪਾਤਾਲ। ਵੇਖੋ ਗੁਰਬਾਣੀ ਪੜ੍ਹਨ ਦੀ ਵੀ ਇੱਕ ਵਿਧੀ ਹੈ ਜੀ, ਜਿਹਨੂੰ ਸਮਝਣਾ ਬੜਾ ਜ਼ਰੂਰੀ ਹੈ। ਗੁਰਬਾਣੀ ਨੂੰ ਕੇਵਲ ਦੁਨਿਆਵੀ ਕਾਰਜਾਂ ਲਈ ਨਾ ਰੱਖੀਏ ਅਸੀਂ। ਮੈਂ ਮਾਫ ਕਰਿਓ, ਮੈਂ ਸ਼ਬਦ ਵਰਤ ਰਿਹਾ, ਬੁਰਾ ਨਾ ਮਨਾਇਓ। ਜੇ ਅਸੀਂ ਕੇਵਲ ਦੁਨਿਆਵੀ ਕਾਰਜਾਂ ਲਈ ਰੱਖਾਂਗੇ, ਗੁਰਬਾਣੀ ਕੀ ਕਹਿ ਰਹੀ ਹੈ ਇਹਦੇ ਨਾਲ ਕੋਈ ਮਤਲਬ ਨਹੀਂ ਹੋਵੇਗਾ ਸਾਨੂੰ, ਕੋਈ ਮਤਲਬ ਨਹੀਂ ਹੋਵੇਗਾ। ਜੇ ਮੈਂ ਇਹ ਕਹਿ ਰਿਹਾ ਵੀ ਮੈਨੂੰ ਆ ਮਿਲ ਜੇ ਤਾਂ ਪਾਠ ਕਰਦਾ, ਜੇ ਨਹੀਂ ਮਿਲੇਗਾ ਤੇ ਅਸੀਂ ਪਾਠ ਛੱਡਾਂਗੇ, ਦੂਰ ਹੋਵਾਂਗੇ ਉਹਦੇ ਤੋਂ। ਫਿਰ ਉਹ ਪਿੱਛੇ ਇੱਕ ਲੋਭ ਛੁਪਿਆ ਨਾ, ਲਾਲਚ ਛੁਪਿਆ। ਮਿਲਣਾ ਸਭ ਕੁਝ ਹੈ, ਪਰ ਸਬਰ ਵੀ ਕੋਈ ਚੀਜ਼ ਹੁੰਦੀ ਹੈ। ਮਿਲ ਸਭ ਕੁਝ ਜਾਣਾ ਹੈ, ਪਰ ਮੈਂ ਬੇਨਤੀ ਕਰ ਰਿਹਾ ਵੀ ਗੁਰਬਾਣੀ ਦੇ ਭਾਵ ਨੂੰ ਸਮਝੀਏ ਅਸੀਂ। ਗੁਰਬਾਣੀ ਨੂੰ ਵਿਧੀ ਨਾਲ ਪੜ੍ਹਨਾ, ਸਮਝਣਾ, ਵਿਚਾਰਨਾ ਇਹ ਬਹੁਤ ਜ਼ਰੂਰੀ ਹੈ ਸਾਡੇ ਲਈ। ਚਲੋ ਫਿਰ ਕਦੇ ਆਪਾਂ ਵਿਚਾਰਾਂਗੇ। ਸਾਹਿਬ ਜੀ ਕਹਿੰਦੇ ਇਹ ਪਤਾਲ ਆਕਾਸ਼, ਇਹ ਆਕਾਰ ਤੇਰੀ ਕੁਦਰਤ ਵਿੱਚ ਤੂੰ ਹੀ ਸਾਜੇ ਹੋਏ ਨੇ। ਕੁਦਰਤ ਵੇਦ ਪੁਰਾਨ ਕਤੇਬਾਂ, ਕੁਦਰਤ ਸਰਬ ਵਿਚਾਰ। ਇਹ ਕੁਦਰਤ ਦੇ ਵਿੱਚ ਵੇਦ ਨੇ, ਪੁਰਾਣ ਨੇ, ਕਿੰਨੇ ਧਾਰਮਿਕ ਗ੍ਰੰਥ ਹੈ ਜੀ, ਇਹ ਵੀ ਤੇਰੇ ਕੁਦਰਤ ਦਾ ਹਿੱਸਾ ਹੈ ਜੀ। ਜਿੰਨੇ ਵੀ ਧਾਰਮਿਕ ਗ੍ਰੰਥ ਹੈ ਉਹਦੇ ਵਿੱਚ ਤੇਰੀ ਹੀ ਵਿਚਾਰ ਹੋ ਰਹੀ ਹੈ, ਤੈਨੂੰ ਹੀ ਗਾਇਆ ਜਾ ਰਿਹਾ ਹੈ। ਇਹ ਵੀ ਤੇਰੇ ਕੁਦਰਤ ਦੇ ਵਿੱਚ ਹੀ ਹੈ ਤੇ ਤੇਰੇ ਕੁਦਰਤ ਦਾ ਹਿੱਸਾ ਹੈ। ਕੁਦਰਤ ਖਾਣਾ ਪੀਣਾ ਪਹਿਨਣ, ਕੁਦਰਤ ਸਰਬ ਪਿਆਰ। ਇਹ ਕੁਦਰਤ ਦੇ ਵਿੱਚ ਜੀ ਜੰਤਾਂ ਨੂੰ ਖਾਣ ਲਈ, ਪਹਿਨਣ ਲਈ, ਪੀਣ ਦੇ ਲਈ ਜਾਂ ਆਪਸ ਵਿੱਚ ਸੰਸਾਰ 'ਚ ਪ੍ਰੇਮ ਪਿਆਰ ਚੱਲ ਰਿਹਾ ਹੈ, ਇਹ ਸਭ ਕੁਦਰਤ ਦੇ ਸਾਜੇ ਹੋਏ ਨੇ। ਇਹ ਜਿੰਨੇ ਵੀ ਮੈਂ ਅੱਗੇ ਵੀ ਬੇਨਤੀ ਕੀਤੀ ਵਾਹਿਗੁਰੂ ਜੀ, ਇਹ ਕਿਨ ਜਿੰਨੀਆਂ ਵੀ ਦਾਤਾਂ ਅਸੀਂ ਵਰਤ ਰਹੇ ਹਾਂ ਨਾ, ਇਹ ਪਰਮਾਤਮਾ ਦੀ ਬਖਸ਼ੀਆਂ ਹੋਈਆਂ ਨੇ। ਇਹ ਸੰਸਾਰ ਦੇ ਵਿੱਚੋਂ, ਕੁਦਰਤ ਦੇ ਵਿੱਚੋਂ ਅਸੀਂ ਪ੍ਰਾਪਤ ਕਰ ਰਹੇ ਹਾਂ, ਇਹ ਪਰਮਾਤਮਾ ਦੀ ਬਖਸ਼ੀਆਂ ਹੋਈਆਂ ਨੇ। ਇਨਸਾਨ ਦਾ ਕੁਝ ਵੀ ਨਹੀਂ ਹੈ, ਇਨਸਾਨ ਕੁਝ ਨਹੀਂ ਲੈ ਕੇ ਆਇਆ ਸੀ ਤੇ ਸੰਸਾਰ 'ਚ ਕੁਝ ਵੀ ਨਹੀਂ ਲੈ ਕੇ ਜਾਏਗਾ। ਹਾਂ, ਜੇ ਲੈ ਕੇ ਜਾ ਸਕਦਾ ਹੈ ਤੇ ਉਹ ਪਰਮਾਤਮਾ ਦਾ ਨਾਮ ਹੈ। ਅਸਲ ਵਿੱਚ ਜੇ ਵਿਚਾਰਿਆ ਜਾਵੇ ਨਾ, ਮਨੁੱਖ ਦਾ ਕੁਝ ਨਹੀਂ ਹੈ ਜੀ, ਕੁਝ ਵੀ ਨਹੀਂ ਹੈ। ਜੇ ਮਨੁੱਖ ਦਾ ਹੈ ਤਾਂ ਉਹ ਕੇਵਲ ਇੱਕ ਨਾਮ ਹੈ ਜਿਹਨੂੰ ਲੈ ਕੇ ਜਾ ਸਕਦਾ ਹੈ। ਬਾਕੀ ਸਾਹਿਬ ਕਹਿੰਦੇ ਕੁਦਰਤ ਵਿੱਚੋਂ ਲਿੱਤਾ ਤੇ ਇੱਥੇ ਹੀ ਰਹਿ ਜਾਣਾ ਹੈ, ਇੱਥੇ ਹੀ ਖਹਿ ਹੋ ਜਾਣਾ ਹੈ, ਮਿੱਟੀ ਹੋ ਜਾਣਾ ਹੈ। ਇਹ ਸਭ ਉਹਦੇ ਬਖਸ਼ੇ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਅਜਿੰਦ ਸਰੀਰ ਉਹਨੇ ਬਣਾਇਆ, ਪਿੰਡ ਦਾ ਭਾਵ ਪਿੰਡਾ, ਇਹ ਸਰੀਰ ਉਹਨੇ ਬਣਾਇਆ, ਉਹਦੇ ਵਿੱਚ ਜੋਤ, ਜੀਉ ਦਾ ਭਾਵ ਜੋਤ ਵੀ ਉਹਨੇ ਪਾਈ, ਫਿਰ ਪਹਿਨਣ ਲਈ ਖਾਣ ਲਈ ਵੀ ਉਹਨੇ ਹੀ ਰਿਜ਼ਕ ਦਿੱਤਾ। ਤੁਸੀਂ ਸਾਰੇ ਜਣੇ ਸੁਖਮਨੀ ਸਾਹਿਬ ਪੜ੍ਹਦੇ ਹੋ ਜੀ। ਸੁਖਮਨੀ ਸਾਹਿਬ ਦੇ ਵਿੱਚ ਇਹ ਅਸ਼ਟਪਦੀ ਤੁਸੀਂ ਸਾਰਿਆਂ ਨੇ ਪੜ੍ਹੀ ਹੋਵੇਗੀ। ਰਮਈਆ ਕੇ ਗੁਣ ਚੇਤ ਪਰਾਨੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨੈ ਮੁਬਾਰਿਆ। ਬਾਰ ਵਿਵਸਥਾ ਤੁਝੈ ਪਿਆਰੈ ਦੂਧ, ਪਰ ਜੋਬਨ ਭੋਜਨ ਸੁਖ ਸੂਦ, ਬਿਰਧ ਪਿਆਉ ਪਰ ਸਾਖ ਸੈਨ, ਮੁਖ ਅਪਿਆਉ ਬੈਠ ਕੋ ਦੇਨ। ਇਹ ਨਿਰਗੁਣ ਗੁਣ ਕਛੂ ਨਾ ਬੁੱਝੈ। ਆ ਮਨੁੱਖ ਦਾ ਸੁਭਾਅ ਹੈ ਜੀ। ਰੱਬ ਦਾ ਕੀ ਸੁਭਾਅ ਸੀ, ਉਹ ਰਮਤਾ ਤੋਂ ਲੈ ਕੇ ਦੱਸਤਾ ਸਾਹਿਬ ਜੀ ਨੇ ਵੀ ਮਾਤਾ ਦੇ ਗਰਭ 'ਚ ਵੀ ਪਾ ਲਿਆ ਤੈਨੂੰ। ਸਭ ਤੋਂ ਔਖਾ ਸਮਾਂ ਮਾਂ ਦੇ ਗਰਭ 'ਚ ਕੱਢਦਾ ਮਨੁੱਖ ਜੀ, ਅਗਨ ਦੇ ਵਿੱਚ, ਗੰਦਗੀ ਦੇ ਵਿੱਚ। ਉਹ ਸਭ ਤੋਂ ਔਖਾ ਹੈ ਜਿਹੜਾ ਉਹ ਸਮਾਂ ਕੱਢਦਾ। ਉਹ ਸਮਾਂ ਜਿਹੜਾ ਉਹ ਪ੍ਰਮਾਤਮਾ ਦੀ ਕਿਰਪਾ ਨਾਲ ਹੀ ਕੱਢਦਾ ਉਹ। ਤੇ ਸਾਹਿਬ ਜੀ ਕਹਿੰਦੇ ਹੁਣ ਪਰਮਾਤਮਾ ਨੇ ਕੀ ਬਖਸ਼ਿਸ਼ਾਂ ਕੀਤੀਆਂ ਉਹ ਗਿਣਾਤਾ ਵੀ ਆਹ ਉਪਕਾਰ ਹੈ ਪਰਮਾਤਮਾ ਨੇ ਜੋ ਕੀਤੇ ਨੇ। ਤੇ ਮਨੁੱਖ ਕੀ ਕਰਦਾ, ਉਹਦੇ ਗੁਣਾਂ ਨੂੰ ਜਾਣਦਾ ਹੀ ਨਹੀਂ, ਧੰਨਵਾਦ ਹੀ ਨਹੀਂ ਕਰਦਾ। ਇਹ ਨਿਰਗੁਣ ਗੁਣ ਕਛੂ ਨਾ ਬੁੱਝੈ ਬੁੱਝੈ। ਇਹ ਨਿਰਗੁਣ ਹੈ ਜੀ, ਉਹਦੇ ਗੁਣਾਂ ਨੂੰ ਬੁੱਝਦਾ ਹੀ ਨਹੀਂ ਵੀ ਤੂੰ ਇੰਨੇ ਉਪਕਾਰ ਕੀਤੇ ਮੇਰੇ ਤੇ, ਇੰਨੀਆਂ ਬਖਸ਼ਿਸ਼ਾਂ ਕੀਤੀਆਂ, ਨਹੀਂ ਸਮਝਦਾ ਇਹ। ਇਸ ਲਈ ਸਭ ਕੁਝ ਉਹਦਾ ਬਖਸ਼ਿਆ ਹੋਇਆ ਜੀ ਇਸ ਕੁਦਰਤ ਦੇ ਅੰਦਰ। ਕੁਦਰਤ ਖਾਣਾ ਪੀਣਾ ਪਹਿਨਣ, ਕੁਦਰਤ ਸਰਬ ਪਿਆਰ, ਕੁਦਰਤ ਜਾਤੀ, ਜਿੰਨੀਆਂ ਵੀ ਜਾਤੀਆਂ ਨੇ, ਮਨੁੱਖ ਜਾਤੀ ਹੈ, ਪੰਛੀ ਦੀ ਜਾਤੀ ਹੈ, ਇਹ ਸਾਰੀਆਂ ਹੁੰਦੀਆਂ ਸਾਜੀਆਂ ਨੇ। ਕੁਦਰਤ ਜਾਸੀ ਜਿਨ ਜਾਤੀ ਜਿਨਸੀ ਰੰਗੀ, ਕਈ ਰੰਗਾਂ ਦੀਆਂ ਜੀ। ਕੁਦਰਤ ਜੀ ਜਹਾਨ, ਜਿੰਨੇ ਵੀ ਜੀ ਜੰਤ ਫਿਰਦੇ ਨੇ ਇਸ ਜਹਾਨ ਦੇ ਅੰਦਰ, ਇਸ ਕੁਦਰਤ ਦੇ ਅੰਦਰ, ਉਸ ਪਰਮਾਤਮਾ ਦੇ ਸਾਜੇ ਹੋਏ ਨੇ। ਕੁਦਰਤ ਨੇਕੀਆਂ, ਸਾਹਿਬ ਜੀ ਕਹਿੰਦੇ ਇਸ ਕੁਦਰਤ ਦੇ ਵਿੱਚ ਉਹ ਵੀ ਲੋਕ ਨੇ ਜਿਹੜੇ ਨੇਕ ਕੰਮ ਕਰਦੇ ਨੇ, ਚੰਗੇ ਕੰਮ ਕਰਦੇ ਨੇ, ਭਲੇ ਵਾਲੇ ਕੰਮ ਕਰਦੇ ਨੇ। ਤੇਰੀ ਕੁਦਰਤ ਵਿੱਚ ਹੀ ਹੈ, ਤੂੰ ਹੀ ਸਾਜਿਆ ਇਹਨਾਂ ਨੂੰ, ਤੂੰ ਬਣਾਇਆ। ਕੁਦਰਤ ਬਦੀਆਂ, ਬਦੀਆਂ ਦਾ ਭਾਵ ਉਹ ਵੀ ਲੋਕ ਨੇ ਜਿਹੜੇ ਮਾੜੇ ਕਰਮ ਕਰਦੇ ਨੇ, ਜਿਨ੍ਹਾਂ ਨੇ ਮਾੜੇ ਰਸਤੇ ਚੁਣੇ ਹੋਏ ਨੇ, ਮਾੜੇ ਰਸਤਿਆਂ ਤੇ ਚੱਲ ਕੇ ਜੀਵਨ ਨੂੰ ਬਸਰ ਕਰਦੇ ਨੇ। ਕੁਝ ਉਹ ਵੀ ਲੋਕ ਨੇ ਜਿਹੜੇ ਭਲੇ ਦੇ ਕਰਮ ਕਰਦੇ ਨੇ, ਭਲਾ ਸੋਚਦੇ ਨੇ, ਤੇ ਕੁਝ ਉਹ ਵੀ ਲੋਕ ਨੇ ਜਿਹੜਾ ਮਾੜਾ ਸੋਚਦੇ ਨੇ ਜਾਂ ਮਾੜੇ ਕਰਮ ਕਰਦੇ ਨੇ। ਸਾਹਿਬ ਕਹਿੰਦੇ ਤੇਰੀ ਕੁਦਰਤ ਵਿੱਚ ਹੀ ਹੈ। ਕੁਦਰਤ ਨੇਕੀਆਂ, ਕੁਦਰਤ ਬਦੀਆਂ, ਕੁਦਰਤ ਮਾਨ, ਕੋਈ ਇੱਜ਼ਤ ਕਰ ਰਿਹਾ ਹੈ, ਅਭਿਮਾਨ, ਕੋਈ ਹੰਕਾਰ ਕਰ ਰਿਹਾ ਹੈ, ਕੋਈ ਹੰਕਾਰ ਦੇ ਵਿੱਚ ਜੀਵਨ ਨੂੰ ਬਸਰ ਕਰ ਰਿਹਾ, ਬਤੀਤ ਕਰ ਰਿਹਾ ਹੈ। ਇਹ ਤੇਰੀ ਕੁਦਰਤ ਵਿੱਚ ਹੈ। ਕੁਦਰਤ ਪੌਣ, ਹਵਾ, ਪਾਣੀ। ਹੁਣ ਪਾਣੀ ਵੀ ਇੱਕ ਤਰ੍ਹਾਂ ਦਾ ਥੋੜ੍ਹਾ ਜੀ, ਕਈ ਤਰ੍ਹਾਂ ਦਾ ਪਾਣੀ, ਕਿੱਥੇ ਹਲਕਾ ਹੈ, ਕਿੱਥੇ ਖਾਰਾ ਹੈ, ਕਿੱਥੇ ਭਾਰੀ ਹੈ। ਅਸੀਂ ਜਗ੍ਹਾ ਬਦਲ ਕੇ ਦੂਜੇ ਪਾਸੇ ਜਾਈਏ ਤੇ ਪਾਣੀ ਨਹੀਂ ਸੈੱਟ ਬਹਿੰਦਾ ਸਾਨੂੰ। ਹੁਣ ਇੱਕ ਤਰ੍ਹਾਂ ਦਾ ਥੋੜ੍ਹੀ ਹੈ ਜੀ। ਅਸੀਂ ਕਹਿੰਦੇ ਨੇ ਵੀ ਫਲਾਣੀ ਜਗ੍ਹਾ ਦਾ ਪਾਣੀ ਸੀ, ਉਹ ਖਰਾਬ ਕਰ ਗਿਆ ਸਾਨੂੰ, ਭਾਰੀ ਸੀ ਪਾਣੀ ਜੀ। ਹੁਣ ਪ੍ਰਮਾਤਮਾ ਦੇ ਬਣਾਈ ਹੋਈ ਕੁਦਰਤ ਵਿੱਚ ਪਾਣੀ ਵੀ ਇੱਕ ਤਰ੍ਹਾਂ ਦਾ ਥੋੜ੍ਹੀ ਹੈ ਜੀ, ਕਈ ਤਰ੍ਹਾਂ ਦਾ ਹੈ। ਕਿੱਥੇ ਖਾਰਾ ਵੀ ਹੈ, ਕਿੱਥੇ ਮਿੱਠਾ ਵੀ ਪਾਣੀ ਹੈ। ਚਲੋ ਅੱਜ ਤਾਂ ਨਲਕਿਆਂ ਦਾ ਸੁਭਾਅ ਮੁੱਕ ਹੀ ਗਿਆ ਨਾ ਜੀ। ਪਹਿਲਾਂ ਪਿੰਡਾਂ ਦੇ ਬਾਹਰ ਨਹਿਰਾਂ ਕੋਲ ਵੀ ਇੱਕ ਨਲਕਾ ਹੁੰਦਾ ਸੀ ਜਿਹਦਾ ਪਾਣੀ ਮਿੱਠਾ ਹੋਣਾ, ਜਾਂ ਪਿੰਡ ਦੇ ਬਾਹਰ ਕਿੱਥੇ ਵੀ, ਤੇ ਸਾਰਾ ਪਿੰਡ ਹੀ ਉੱਥੇ ਜਾਂਦਾ ਹੁੰਦਾ ਸੀ, ਘੜੇ ਭਰਨ ਲਈ ਵੀ ਜਾਂਦਾ। ਵੀ ਸਾਹਿਬ ਜੀ ਕਹਿੰਦੇ ਉਹਦੀ ਬਣਾਈ ਹੋਈ ਕੁਦਰਤ 'ਚ ਪਾਣੀ ਇੱਕ ਤਰ੍ਹਾਂ ਦਾ ਥੋੜ੍ਹੀ ਹੈ, ਕਈ ਤਰ੍ਹਾਂ ਦੇ ਪਾਣੀ ਨੇ। ਇਸ ਲਈ ਕੁਦਰਤ ਪੌਣ ਪਾਣੀ ਬੈਸੰਤਰ, ਕੁਦਰਤ ਧਰਤੀ ਖਾਕ। ਇਹ ਧਰਤੀ ਵੀ ਜਿਹੜੀ ਹੈ, ਮਿੱਟੀ ਵੀ ਜਿਹੜੀ ਹੈ, ਇਹ ਸਾਰੀ ਉਹਦੀ ਕੁਦਰਤੀ ਹੈ। ਕੁਦਰਤ ਦੇ ਵਿੱਚ ਹੈ ਸਭ ਤੇਰੀ ਕੁਦਰਤ, ਇਹ ਸਾਰੀ ਤੇਰੀ ਕੁਦਰਤ ਹੈ। ਤੂੰ ਕਾਦਰ ਕਰਤਾ, ਕਾਦਰ ਦਾ ਭਾਵ ਹੈ ਬਣਾਉਣ ਵਾਲਾ ਜੀ। ਕਰਤਾ ਦਾ ਭਾਵ ਜਿਹਨੂੰ ਤੁਸੀਂ ਮੂਲ ਮੰਤਰ ਚ ਪੜ੍ਹਦੇ ਹੋ, ਕਰਤਾ ਪੁਰਖ, ਬਣਾਉਣ ਵਾਲਾ। ਇਹ ਸਾਰੀ ਤੇਰੀ ਕੁਦਰਤ ਹੈ, ਇਹਨੂੰ ਬਣਾਉਣ ਵਾਲਾ ਤੂੰ ਹੈ, ਇਹਨੂੰ ਸਾਜਣ ਵਾਲਾ ਤੂੰ ਹੈ। ਇੱਥੋਂ ਤੱਕ ਰਸਤੇ 'ਚ ਚੱਲਦੇ ਹੋਏ ਸਾਨੂੰ ਇੱਕ ਕਿਣਕਾ ਵੀ ਵਿਖ ਜਾਂਦਾ ਏ, ਇੱਕ ਤਿੱਲਾ ਵੀ ਵਿਖ ਜਾਂਦਾ ਏ, ਉਹ ਵੀ ਪਰਮਾਤਮਾ ਨੇ ਸਾਜਿਆ ਜੀ, ਉਹ ਵੀ ਪਰਮਾਤਮਾ ਨੇ ਬਣਾਇਆ ਹੈ, ਮਨੁੱਖ ਨੇ ਕੁਝ ਨਹੀਂ ਬਣਾਇਆ। ਸਾਹਿਬ ਜੀ ਕਹਿੰਦੇ ਸਭ ਤੇਰੀ ਕੁਦਰਤ, ਤੂੰ ਕਾਦਰ ਕਰਤਾ, ਪਾਕੀ ਨਾਈ ਪਾਕ। ਭਾਵ ਕਿ ਤੇਰੀ ਸਿਫਤ ਸਲਾਹ ਜਿਹੜੀ ਹੈ ਉਹ ਸੱਚੀ ਸੁੱਚੀ ਸਿਫਤ ਸਲਾਹ ਹੈ।
ਤੇਰੇ ਕਾਰਜ ਜਿਹੜੇ ਕੀਤੇ ਹੋਏ ਨੇ ਸੱਚੇ ਸੁੱਚੇ ਨੇ। ਨਾਨਕ ਹੁਕਮੈ ਅੰਦਰ ਵੇਖੈ ਵਰਤੈ ਤਾਕੋ ਤਾਕ। ਜੇ ਹੁਕਮ ਦੇ ਵਿੱਚ ਰਹਿ ਕੇ ਅਸੀਂ ਦੇਖੀਏ ਤਾਂ ਸਾਨੂੰ ਕੁਦਰਤ ਵਿੱਚੋਂ ਵੀ ਰੱਬ ਦਿਸ ਪਵੇਗਾ। ਜੇ ਉਹਦੇ ਅਸੀਂ ਹੁਕਮ ਵਿੱਚ ਰਹਿ ਕੇ ਜੀਵਨ ਨੂੰ ਬਸਰ ਕਰੀਏ, ਤਾਂ ਉਹਦੇ ਹੁਕਮ 'ਚ ਰਹਿ ਕੇ ਜੀਵਨ ਨੂੰ ਬਤੀਤ ਕਰੀਏ, ਸਾਹਿਬ ਜੀ ਕਹਿੰਦੇ ਫਿਰ ਤੁਹਾਨੂੰ ਕੁਦਰਤ ਵਿੱਚੋਂ ਵੀ ਰੱਬ ਨਜ਼ਰੀ ਆਵੇਗਾ। ਇਸ ਲਈ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਹੈ। ਇਸ ਸ਼ਲੋਕ ਦੇ ਅੰਦਰ ਵੀ ਸਾਹਿਬ ਜੀ ਨੇ ਉਸ ਕੁਦਰਤ ਦੀ ਸਿਫਤ ਸਲਾਹ ਕੀਤੀ ਹੈ, ਕੁਦਰਤ ਨੂੰ ਵਡਾਇਆ ਵਡਿਆਇਆ ਹੈ ਵੀ ਪ੍ਰਮਾਤਮਾ ਦੀ ਬਣਾਈ ਹੋਈ ਇਸ ਕੁਦਰਤ ਦੇ ਵਿੱਚ ਅਚਰਜ ਖੇਡਾਂ ਚੱਲ ਰਹੀਆਂ ਨੇ, ਜਿਹਨੂੰ ਵੇਖ ਕੇ ਸਾਹਿਬ ਜੀ ਕਹਿੰਦੇ ਮੈਂ ਵਿਸਮਾਦ ਵਿੱਚ ਹੋ ਜਾਣਾ, ਭਾਵ ਕਿ ਹੈਰਾਨ ਹੋ ਜਾਣਾ ਹਾਂ ਵੀ ਇਹ ਤੇਰੀ ਕੁਦਰਤ ਬਣਾਈ ਹੈ, ਵਿੱਚ ਅਚਰਜ ਖੇਡਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ, ਉਹ ਵਰਤ ਰਹੀਆਂ ਨੇ ਜੀ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮੁਆਫੀ ਜੀ।